ਇਹ ਪਿੱਛੋਂ ਆਇਆ ਆ ਜਿਹੜਾ ਸਾਰਾ, ਇਹ ਦੱਸਦੇ ਨੇ ਕੋਈ ਸੈਂਚੁਰੀ ਦਾ ਬਾਈਬਲ ਕੇ ਦੇ ਵਿੱਚ ਇਹਦੇ ਵਿੱਚ ਚੱਲ ਰਹੇ ਨੇ ਦੋ ਤਿੰਨ ਵਹਿਣ ਪਾਣੀ ਦੇ ਹੈਗੇ ਆ।
ਠੀਕ ਹੈ ਜੀ।
ਲੇਕਿਨ ਉਹ ਬੰਦ ਹੋ ਗਏ ਕਿਉਂਕਿ ਇਹ ਦਰਖਤ ਸਾਰੇ ਹੋ ਗਏ। ਜਦੋਂ ਐਤਕੀ ਪਾਣੀ ਆਇਆ ਤੇ ਆ ਸਾਰਾ ਦਰਖਤਾਂ ਦੇ ਨਾਲ ਪਾਣੀ ਜਾਲਾ ਲਾ ਕੇ ਨਾ, ਤੇ ਉਹ ਪਾਣੀ ਜਿਹੜਾ ਸੀ ਨਾ ਇੱਕਦਮ ਜਿਹੜੀ ਟੱਕਰਿਆ ਸਿੱਧੀ ਇੱਧਰ ਪਈ। ਆਹ ਮੇਨ ਰੋਡ ਹੈ ਜਿਹੜਾ ਦੀਨਾ ਨਗਰ ਤੋਂ ਨਰੋਟ ਜੈਮਲ ਸਿੰਘ ਤੇ ਕਠੂਏ ਨੂੰ ਜਾਂਦਾ, ਕਠੂਏ ਤੋਂ ਹੋ ਕੇ ਤੇ ਅੱਗੇ ਜੰਮੂ ਜੇ ਐਂਡ ਕੇ ਜਾਂਦਾ। ਹੁਣ ਆਹ ਰੋਡ ਜਿਹੜਾ ਹੈ, ਇਹ ਉਸ ਦਿਨ ਦਾ ਅਸੀਂ ਤੇਰਾਂ ਤਰੀਕ ਡੀਸੀ ਸਾਹਿਬ ਵੀ ਕਹਿਣ ਲੱਗੇ ਵੀ ਤੁਸੀਂ ਇਸ ਤਰ੍ਹਾਂ ਕਰੋ ਵੀ ਸਾਡੇ ਕੋਲ ਤੇ ਜੀ ਏਡੀ ਛੇਤੀ ਸਰਕਾਰ ਕੋਲ ਨਹੀਂ ਪ੍ਰਬੰਧ ਹੁੰਦੇ ਨੇ, ਤੇ ਤੁਸੀਂ ਇੱਥੇ ਜੋ ਕਰ ਸਕਦੇ ਆ। ਅਸੀਂ ਫਿਰ ਉਸ ਦਿਨ ਇੱਥੇ ਆਸ ਵਜਾ ਸੁੱਟ ਕੇ ਤੇ ਗੱਟੇ ਗੁੱਟੇ ਲਾ ਕੇ ਬਾਬਾ ਜੀ ਆ ਗਏ, ਬਲਵਿੰਦਰ ਸਿੰਘ ਜੀ ਉੱਥੋਂ ਵਾਲੇ, ਹਜ਼ੂਰ ਸਾਹਿਬ ਲੰਗਾ ਵਾਲੇ ਵੀ, ਤੇ ਫਿਰ ਬਾਬਾ ਸਤਨਾਮ ਸਿੰਘ ਕਿਲਾ ਨਾਮ ਵਾਲਾ, ਕਿ ਉਹਨਾਂ ਨੇ ਸਹਿਯੋਗ ਦਿੱਤਾ।
ਠੀਕ ਹੈ ਜੀ।
ਤੇ ਅਸੀਂ ਹੁਣ ਚਾਹੁੰਦੇ ਆ ਕਿ ਇਹ ਸਾਨੂੰ ਪਰਮਿਸ਼ਨ ਜਿਹੜੀ ਆ ਨਾ ਉੱਥੋਂ ਦਵਾਈ ਜਾਵੇ। ਡੀਸੀ ਸਾਹਿਬ ਨਾਲ ਅੱਗੇ ਗੱਲ, ਇਹਦੇ ਵਿੱਚੋਂ ਦੀ ਮਸ਼ੀਨਾਂ ਲਿਆ ਕੇ ਤੇ ਉਹ ਜਿਹੜਾ ਸਾਫ਼ ਕੀਤਾ ਜਾਵੇ। ਜੇ ਉਹ ਸਾਫ਼ ਹੋ ਜਾਏਗਾ ਤੇ ਆਹ ਜਿਹੜਾ ਪਾਣੀ ਇੱਥੇ ਸਾਰੇ ਉਹ ਜਿਹੜਾ ਉੱਥੇ ਬੰਨ ਸੀ, ਤੁਸੀਂ ਬੰਨ ਉੱਥੇ ਸੀ, ਉਹ ਉੱਥੋਂ ਤੁਸੀਂ ਇਹ ਵੇਖੋ ਕਿ ਉਹ ਤੁਸੀਂ ਬੰਨ ਇੱਥੇ, ਇਹ ਸਾਰੇ ਇੱਥੇ ਬੜੀਆਂ ਬੜੀਆਂ ਕੋਠੀਆਂ ਸੀ।
ਅੱਛਾ। ਅੱਛਾ, ਕੋਠੀਆਂ ਸੀ ਇੱਥੇ?
ਹਾਂਜੀ, ਬੜੀਆਂ ਬੜੀਆਂ ਕੋਠੀਆਂ ਸੀ ਇੱਥੇ। ਉਹ ਮੁਸਲਮਾਨਾਂ ਦੀ ਮਸਜਿਦ ਸੀ, ਉਹ ਜਿਹੜੀਆਂ ਹਰੀਆਂ ਇੱਟਾਂ ਨੇ ਉੱਥੇ ਮਸਜਿਦ ਸੀ, ਤੇ ਉਹ ਪਿੱਛੋਂ ਤੱਕ ਬੰਨ ਸੀ, ਸਾਰੇ ਇੱਥੇ ਵਸੋਂ।
ਅੱਛਾ, ਹਾਂ ਹਾਂ। ਅੱਛਾ।
ਆਹ ਜਿਹੜੀਆਂ ਦੁਕਾਨਾਂ ਨੇ, ਥੋੜਾ ਜਿਹਾ ਯਾਰ ਐ ਨੂੰ ਹੋ ਜਾਓ, ਆਹ ਦੁਕਾਨਾਂ ਵੇਖੋ, ਪਿੱਛੇ ਇਹਨਾਂ ਦਾ ਬਹੁਤ ਲੱਖਾਂ ਰੁਪਏ ਦਾ ਸਮਾਨ ਪਿਆ ਸੀ ਬੈਕ ਸਾਈਡ ਤੇ, ਇਹ ਸਾਰੀਆਂ ਰੁੜ ਗਈਆਂ।
ਬਾਬਾ ਜੀ।
ਤੇ ਆਹ ਹੁਣ ਅਸੀਂ ਅੱਗੇ ਜਿਹੜੀ ਆ ਇਹ ਟੱਕਰ ਲਾ ਕੇ ਤੇ ਇੱਥੋਂ ਜਿਹੜੀ ਆ ਵੀ ਇਹਨੂੰ ਬਚਾਇਆ ਹੋਇਆ ਤੇ ਕਿਸੇ ਤਰ੍ਹਾਂ ਆਹ ਜਿਹੜੀ ਸੜਕ ਹੈ ਜਿਹੜੀ ਇਹ ਬਣ, ਜੇ ਸੜਕ ਟੁੱਟ ਜਾਂਦੀ ਆ ਤੇ ਫਿਰ ਇੱਧਰ ਪੈਂਤੀ ਚਾਲੀ ਪਿੰਡ ਜਿਹੜੇ ਨੇ ਉਹ ਸਾਰੇ ਗਰਕ ਹੋ ਜਾਂਦੇ ਆ, ਤੇ ਇਸ ਰਸਤੇ ਦਾ ਵੀ ਕਨੈਕਸ਼ਨ ਜਿਹੜਾ ਉਹ ਟੁੱਟ ਜਾਏਗਾ। ਸੋ ਅਸੀਂ ਇਹ ਚਾਹੁੰਦੇ ਆ ਕਿ ਸਾਨੂੰ ਜੇ ਉਧਰੋਂ ਪਰਮਿਸ਼ਨ ਮਿਲ ਜਾਏ ਤੇ ਫਿਰ ਅਸੀਂ ਜਿਹੜਾ ਉਧਰੋਂ ਮਸ਼ੀਨਾਂ ਲਾ ਕੇ ਤੇ ਉਹ ਰਸਤਾ ਜਿਹੜਾ ਪਾਣੀ ਦਾ ਜਿਹੜਾ ਉਧਰ ਦਾ ਰਸਤਾ ਜਿਹੜਾ ਬਣਾ ਦਈਏ, ਜਿਹੜੇ ਵਹਿਣ ਬੰਦ ਹੋਏ। ਇਹ ਬੜਾ ਜ਼ਰੂਰੀ ਹੈ। ਤੇ ਇਹ ਫਿਰ ਜਿਹੜਾ ਬੰਨ੍ਹ ਆ, ਫਿਰ ਉਸ ਤੋਂ ਬਾਅਦ ਆਸਤੇ ਆਸਤੇ ਫਿਰ ਜਿਹੜਾ ਬੰਨ੍ਹ ਜਿਹੜਾ ਚੱਲਦਾ ਇੱਕ ਉਹ ਪਿੱਛੋਂ ਫਿਰ ਅਸੀਂ ਸਪਰ ਬਣਾ ਕੇ ਤੇ ਉਹ ਬਾਬਾ ਜੀ ਨਾਲ ਗੱਲ ਹੋ ਗਈ ਆ, ਸਾਰੀ ਸੰਗਤ ਨਾਲ ਵੀ ਹੋ ਗਈ ਆ, ਸੰਗਤ ਸਾਰੀ ਤਿਆਰ ਹੈ। ਆ ਅਸੀਂ ਪਾਣੀ ਵੇਖ ਰਹੇ ਹਾਂ, ਉਹਨਾਂ ਚਿਰ ਹੀ ਅਸੀਂ ਇੱਥੇ ਹਾਂ ਜਿੰਨਾ ਚਿਰ ਆ ਅਸੀਂ ਇਸ ਕਰਕੇ ਰੋਕ ਕੇ ਰੱਖਿਆ ਵੀ ਆਹ ਜਿਹੜੀ ਸੜਕ ਹੈ ਇਹ ਬਚੀ ਰਹੇ। ਇਹ ਸਾਡਾ ਇੱਥੋਂ ਦਾ। ਬਾਕੀ
ਐਸਡੀਐਮ ਸਾਹਿਬ ਕਿੱਥੇ? ਬੁਲਾਇਓ, ਬੁਲਾਇਓ, ਐਸਡੀਐਮ ਸਾਹਿਬ ਨੂੰ ਬੁਲਾਇਓ ਫਿਰ।
ਐਸਡੀਐਮ ਸਾਹਿਬ, ਐਸਡੀਐਮ ਸਾਹਿਬ ਕਿੱਥੇ ਨੇ? ਐਸਡੀਐਮ ਸਾਹਿਬ।
ਐਸਡੀਐਮ ਸਾਹਿਬ
ਆ
ਆ ਯਾਰ।
ਹਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਹੋ?
ਆ ਜਾ ਚਲੋ ਆਪਣੀ
ਸਤਿ ਸ਼੍ਰੀ ਅਕਾਲ ਜੀ।
ਇਹ ਐਸਡੀਓ ਜੀ ਮੇਰਾ।
ਅੱਛਾ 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 ਅੱਛਾ, ਤੁਸੀਂ ਇੱਥੇ ਹੋ?
ਹਾਂਜੀ ਹਾਂਜੀ, ਮੈਂ ਤੁਹਾਡੇ ਕੋਲ ਹੀ ਸੀ ਸਰ ਉੱਥੇ।
ਹਾਂ, ਉਹ ਯੈਸ ਯੈਸ ਆ ਗਿਆ, ਯੈਸ ਯੈਸ।
ਇਹ ਉਸ ਦਿਨ ਇੱਥੇ ਇਹਨਾਂ ਨਾਲ ਮਿਲ ਕੇ ਸਾਰੀ ਗੱਲਬਾਤ ਚੱਲ ਰਹੀ ਆ ਵੀ ਉਹ ਪਿੱਛੋਂ ਸਪਰ ਜਿਹੜੇ ਬਣਾਈ ਬਹੁਤ ਵੱਡੀ ਮਿਹਨਤ ਕਰ ਰਹੇ ਨੇ।
ਐਸਡੀਐਮ ਸਾਹਿਬ, ਇਹਨਾਂ ਦਾ ਇਹ ਕਹਿਣਾ ਹੈ ਵੀ ਐਸਡੀਐਮ ਸਾਹਿਬ, ਤੁਸੀਂ ਦੇਖੋ ਜਿਹੜੀ ਇੱਥੇ ਇਹਦੇ ਵਿੱਚ ਰਸਤਾ ਬਣ ਜੇ ਇਹਦਾ ਦਰਿਆ ਦਾ ਪਰਲਾ ਆ ਜਿਹੜਾ ਦਰਖਤ ਖੜੇ ਆ ਸੈਂਚੁਰੀ ਦੇ ਵਿੱਚ ਦੀ ਹੈ।
ਸੈਂਚਰੀ ਸੈਂਚਰੀ ਦੇ ਵਿੱਚ ਦੀ ਸਰ, ਇਹ ਤਾਂ ਫਿਰ ਜੰਗਲਾਤ ਤੋਂ ਆਪਾਂ ਮਨਜ਼ੂਰੀ ਲੈ ਕੇ।
ਮਨਜ਼ੂਰੀ ਹੜ੍ਹ ਤੇ ਕੌਣ ਮਨਜ਼ੂਰੀ ਲੈਂਦਾ?
ਨਹੀਂ, ਹੁਣ ਹਜੇ ਤਾਂ ਹੁਣ ਰਸਤਾ, ਹੁਣ ਤਾਂ ਪਾਣੀ ਨਿਕਲ ਰਿਹਾ ਸਰ ਇੱਧਰ ਨੂੰ, ਉੱਧਰ ਨੂੰ ਜਾਣਾ ਵੀ ਨਹੀਂ ਪਾਣੀ।
ਨਹੀਂ ਨਹੀਂ, ਇਹਦੀ ਟੱਕਰ ਤਾਂ ਇਹਦੇ ਨਾਲ ਆ ਗਈ ਨਾ ਇੱਥੇ।
ਨਹੀਂ, ਹੁਣ ਤਾਂ ਸਰ ਪਾਣੀ ਤੀਹ ਹਜ਼ਾਰ ਰਹਿ ਗਿਆ।
ਅੱਛਾ,
ਪਾਣੀ ਕੱਲ੍ਹ ਨੂੰ ਹੋਰ ਘਟ ਜਾਣਾ, ਬਸ ਡੇ ਬਾਈ ਡੇ ਘਟਦੇ ਜਾਣਾ।
ਤੇ ਫਿਰ ਅਗਲੇ ਸਾਲ
ਅਗਲੇ ਸਾਲ ਲਈ ਫਿਰ ਆਪਾਂ ਐਸਡੀਐਮ ਸਾਹਿਬ, ਡੀਸੀ ਸਾਹਿਬ ਨੂੰ ਮੈਸੇਜ ਲਾ ਦਿਓ ਤੇ।
ਸਾਰਾ ਕੁਝ ਸਰ ਡੀਸੀ ਸਾਹਿਬ ਨੇ ਉੱਪਰ ਕਨਵੇ ਕਰ ਦਿੱਤਾ ਗਿਆ ਹੈ।
ਕਰਤਾ ਹੈ
ਹਾਂਜੀ ਹਾਂਜੀ।
ਸਰ, ਮੇਰੀ ਇੱਕ ਬੇਨਤੀ ਸੀ,
ਫੇਰ ਠੀਕ। ਨਹੀਂ, ਇਹਨੂੰ ਆਪਾਂ ਨਾ ਕਾਗਜ਼ਾਂ ਪੱਤਰਾਂ 'ਚ ਪਾ ਕੇ ਤੇ ਅਗਲੇ ਸਾਲ ਮੁੜ ਕੇ ਫੇਰ ਨਾ ਫੇਰ ਆਈ ਹੋ ਜੇ,
ਨਹੀਂ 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 ਨਹੀਂ, ਫੋਰੈਸਟ
ਨਹੀਂ
ਠੀਕ ਹੈ ਨਾ? ਹਾਂ,
ਫੋਰੈਸਟ ਨਾਲ ਗੱਲ ਕਰਕੇ
ਮੇਰੀ ਬੇਨਤੀ ਸੁਣ ਲਓ।
ਹਾਂਜੀ ਹਾਂਜੀ
ਜਿਸ ਤਰ੍ਹਾਂ ਨੇ ਕਹਿਤਾ ਕਿ ਅਗਲੇ ਸਾਲ ਤੋਂ ਸੱਤ ਹੋ ਜਾਏਗਾ, ਮੇਰੇ ਕੋਲ ਰਿਪੋਰਟਾਂ ਜਿਹੜੀਆਂ ਤੁਹਾਨੂੰ ਦੇ ਦਿੱਤੀਆਂ ਨੇ, ਦੋ ਹਜ਼ਾਰ ਤੇਈ ਦਾ ਤੇ ਅਜੇ ਤੱਕ ਨਹੀਂ ਹੋਇਆ।
ਜੀ। ਤੇ
ਤੇ ਇਹ ਕੀ ਕਰਨਗੇ ਜਦੋਂ ਅਸੀਂ ਕਹਿੰਦੇ ਆ ਕਿ ਸਰਕਾਰ ਦਾ ਪੈਸਾ ਨਹੀਂ ਲੱਗੇਗਾ, ਸਾਨੂੰ ਸੇਵਾ ਦਿਓ, ਅਸੀਂ ਸੇਵਾ ਕਰਦੇ ਹਾਂ।
ਆਪਾਂ ਇਹਨੂੰ ਐਕਟੀਵੇਟ ਕਰਨਾ।
ਹੈ
ਤੁਹਾਡਾ ਇਹ ਵਿਜ਼ਿਟ ਹੋ ਜਾਂਦਾ ਪੀਐਮ ਦਾ, ਤੇ ਉਸ ਤੋਂ ਬਾਅਦ ਆਪਾਂ ਇੱਕ ਬੀਸੀ ਕਰਾਂਗੇ, ਠੀਕ ਹੈ ਨਾ? ਤੇ ਤੁਸੀਂ ਰੋਕ ਲਓ, ਕੱਲ ਦਾ ਦਸ ਦਸ ਤਰੀਕ ਨੂੰ ਰੱਖ ਲਾਂਗੇ ਫਿਰ, ਠੀਕ ਹੈ? ਔਰ ਇਹਦੇ 'ਚ ਤੁਸੀਂ ਦੇਖ ਲਿਓ, ਇੱਕ ਲੈ ਲਓ ਤੁਸੀਂ ਚੀਫ ਸੈਕਟਰੀ ਲੈ ਲਓ ਨਾਲ, ਚੀਫ ਸੈਕਟਰੀ, ਡੀਸੀ, ਤੁਸੀਂ ਹੋ ਜਾਓਗੇ, ਤੁਸੀਂ ਹੋ ਜਾਓਗੇ ਗੁਰੂ।
ਤੇ ਆਪਣੇ ਉਹ ਡੀਐਫਓ ਲੈ ਲਿਓ ਸਰ। ਡੀਐਫਓ ਇਹ ਵੀ, ਇਹ ਸੈਂਚਰੀ ਵਾਲਾ ਜਿਹੜਾ ਹੈਗਾ ਨਾ ਦੂਜਾ।
ਇਹ ਸੈਂਚੁਰੀ ਤਾਂ ਰਹਿਣੀ ਨਹੀਂ ਸੀ ਇੱਥੇ ਜੇ ਥੋੜਾ ਹੋਰ ਆ ਜਾਂਦਾ,
ਸਰ, ਮੈਨੂੰ ਮੇਰੀ ਬੇਨਤੀ ਸੁਣੋ ਜਰਾ, ਮੇਰੀ ਇੱਕ ਬੇਨਤੀ ਆ ਤੁਹਾਨੂੰ।
ਥੋੜਾ ਹੋਰ ਪਾਣੀ ਆ ਜਾਂਦਾ। ਹਾਂ
ਦੇਖੋ ਤੁਹਾਡਾ ਇੱਥੇ ਆਉਂਦਾ, ਆਓ ਵੇਖੋ ਦਰਖਤ ਕਿਸ ਤਰ੍ਹਾਂ ਰੁੜਦੇ ਆਉਂਦੇ।
ਹਾਂ, ਬਿਲਕੁਲ ਠੀਕ।
ਹਾਂਜੀ, ਇਹ ਜੇਕਰ ਸੈਂਚਰੀ ਜਿਹੜੀ ਆ ਇੱਥੇ ਲਾਉਣੀ ਆ, ਇਹ ਸੈਂਚਰੀ ਤੇ ਇਹਨਾਂ ਨੂੰ ਮੰਨ ਕੇ ਚਲੋ ਠੀਕ ਹੈ, ਅਸੀਂ ਇਹਦੇ ਖਿਲਾਫ ਨਹੀਂ ਹੈਗੇ, ਪਰ ਦਰਿਆ ਦੇ ਵਿੱਚ ਅੱਗੇ ਮੁਲਕ ਰੁੜ ਗਿਆ ਤੇ ਇਹ ਸੈਂਚਰੀ ਵਾਲੇ ਵੇਖੀ ਜਾਂਦੇ ਨੇ ਵੀ ਜੰਗਲਾਤ ਤੋਂ ਪਰਮਿਸ਼ਨ ਲੈਣੀ ਪੈਗੀ।
ਹਾਂ ਹਾਂ, ਬਿਲਕੁਲ ਠੀਕ।
ਇਹ ਸਾਨੂੰ ਤੁਸੀਂ ਪਰਮਿਸ਼ਨ ਜਿਹੜੀ ਆ, ਸਾਨੂੰ ਨਹੀਂ, ਅਸੀਂ ਪਰ ਜੱਟ ਜਿਹੜਾ ਉਹ ਪਰਮਿਸ਼ਨ ਪਰਮਿਸ਼ਨ ਨਹੀਂ ਜਾਣਦਾ ਹੁੰਦਾ, ਤੇ ਇਹ ਜਿਹੜਾ ਅਸੀਂ ਤਾਂ ਚਾਹੁੰਦੇ ਆ ਵੀ ਸਿੱਧਾ ਕੰਮ, ਸਾਨੂੰ ਪਰਮਿਸ਼ਨਾਂ ਲੈਣੀਆਂ ਤੁਸੀਂ ਲੈ ਕੇ ਦਿਓ, ਅਸੀਂ ਤੁਹਾਡਾ ਜ਼ਬਰਦਸਤੀ ਨਹੀਂ, ਪਰ ਅਸੀਂ ਤਾਂ ਸੇਵਾ ਕਰਨੀ ਆ, ਸੇਵਾ ਕਰਾਓ ਸਾਡੇ ਤੋਂ, ਸੇਵਾ ਲਓ।
ਨਹੀਂ, ਇਹ ਇਹ ਕਿਸੇ ਦੇ ਪਰਸਨਲ ਦਾ ਕੰਮ ਤਾਂ ਹੈ ਨਹੀਂ।
ਹਾਂ,
ਹਾਂ, ਇਹ ਤਾਂ ਫਿਰ ਇਹਨੂੰ ਐਕਸਪਲੇਨ ਕਰਨਾ ਕਰ ਲਾਂਗੇ ਜੀ। ਹੋਰ ਦੱਸੋ।
ਇਹ ਅਗਲੀ ਗੱਲ, ਇੱਥੇ ਜਿਹੜੀ ਮਾਈਨਿੰਗ ਹੈ ਨਾ, ਸਭ ਤੋਂ ਵੱਡੀ ਜਿਹੜੀ ਬਿਮਾਰੀ ਆ ਉਹ ਮਾਈਨਿੰਗ ਦੀ ਹੈ। ਕ੍ਰੈਸ਼ਰ ਜਿਹੜੇ ਚੱਕੀ ਦਰਿਆ ਤੋਂ ਜਿਹੜੇ ਬੰਦ ਹੋ ਗਏ ਸੀ ਹਾਈ ਕੋਰਟ ਦੇ ਆਰਡਰਾਂ ਨਾਲ, ਉਹ ਸਾਰੇ ਇੱਥੇ ਚੱਲ ਰਹੇ ਨੇ, ਜਿਨ੍ਹਾਂ ਨੇ ਤੀਹ ਤੀਹ ਫੁੱਟ, ਚਾਲੀ ਚਾਲੀ ਫੁੱਟ ਉਹ ਸੰਗਾ ਵਿਖਾ ਹੈਗਾ, ਸਾਰੇ ਉਹ ਜਿਹੜੇ ਕ੍ਰੈਸ਼ਰ ਜਿਹੜੇ ਆ ਉਹ ਚੱਲ ਰਹੇ ਨੇ। ਉਹਨਾਂ ਕ੍ਰੈਸ਼ਰਾਂ ਦੇ ਕਾਰਨ ਅਸਲ ਜਿਹੜੀ ਬਿਮਾਰੀ ਦੀ ਜੜ੍ਹ ਆ ਉਹ ਉਹ ਕ੍ਰੈਸ਼ਰ ਤੇ ਆਹ ਜੰਗਲਾਤ ਦੇ। ਜੇ ਇਹ ਜੰਗਲਾਤ ਤੇ ਇਹ ਕ੍ਰੈਸ਼ਰ ਨਾ ਹੋਣ ਤੇ ਬਹੁਤ ਸਾਰਾ ਫਰਕ ਪੈ ਜਾਏ। ਅਗਲੀ ਗੱਲ ਆ ਕਿ ਜਿਸ ਤਰ੍ਹਾਂ ਕਿ ਆਪਣਾ ਬਿਆਸ ਦਰਿਆ ਜਿਹੜਾ, ਉਹਦੇ ਵਿੱਚ ਹਾਈ ਕੋਰਟ ਦੇ ਆਰਡਰ ਨੇ, ਹਾਈ ਕੋਰਟ ਦੇ ਆਰਡਰਾਂ ਦੀ ਸਰ ਪਰਵਾਹ ਨਹੀਂ ਕੀਤੀ ਜਾਂਦੀ। ਅਸੀਂ ਤੁਹਾਨੂੰ ਉਹ ਵੀ ਚਿੱਠੀ ਲਿਖਾਂਗੇ ਪੰਜਾਬ ਸਰਕਾਰ ਤੋਂ, ਤੁਸੀਂ ਇਹ ਤਾਂ ਕਿਰਪਾ ਕਰਕੇ ਸਾਡਾ ਕੰਮ ਕਰਵਾ ਦਿਓ, ਕੇਂਦਰ ਸਰਕਾਰ ਨੂੰ ਕਰਾਓ ਵੀ ਜਿਹੜੇ ਤਿੰਨ ਜ਼ਿਲ੍ਹੇ ਜਿਹੜੇ ਨੇ ਨਾ, ਉਹ ਕੇਵਲ ਡੇਰਾ ਰਾਧਾ ਸਵਾਮੀਆਂ ਨੇ ਬਰਬਾਦ ਕੀਤੇ ਨੇ। ਕਪੂਰਥਲੇ ਦੀ ਪਾਰਟੀ ਆਈ ਆ, ਤੁਹਾਨੂੰ ਉਹ ਮਿਲਣ ਵਾਸਤੇ ਆਈ ਆ, ਉਹਨਾਂ ਨੂੰ ਪਤਾ ਲੱਗਿਆ ਸੀ ਵੀ ਸਾਰੇ ਇੱਥੇ ਆ ਰਹੇ ਨੇ, ਉਹ ਵੀ ਤੁਹਾਨੂੰ ਮਿਲਦੇ ਨੇ ਤੇ ਉਹਨਾਂ ਦਾ ਕਹਿਣਾ ਵੀ ਸਾਡੇ ਵੀ ਇੱਕ ਵਾਰ ਜਿਹੜਾ ਇਹ ਤੁਸੀਂ ਚੱਕਰ ਲਵਾ ਦਿਓ, ਸਾਡੇ ਅੱਖੀਂ ਤੇ ਵੇਖ ਜਾਣ ਵੀ ਸਾਡੇ ਨਾਲ ਹੋਇਆ ਕੀ ਆ। ਜਿਹੜਾ ਸੁਲਤਾਨਪੁਰ ਲੋਧੀ ਆ, ਉਹ ਵੀ ਬਿਆਸ ਦੇ ਦਰਿਆ ਦੇ ਕਾਰਨ, ਤਰਨ ਤਾਰਨ ਜਿਹੜਾ ਉਹ ਵੀ ਬਿਆਸ ਦਰਿਆ ਦੇ ਕਾਰਨ, ਬਿਆਸ ਦਰਿਆ ਡੇਰਾ ਰਾਧਾ ਸਵਾਮੀਆਂ ਦੇ ਕਾਰਨ। ਮਤਲਬ ਇਹ ਜਿਹੜੀਆਂ ਚੀਜ਼ਾਂ ਜਿੱਧਰ ਅਸੀਂ ਹਾਈ ਕੋਰਟ 'ਚ ਗਏ ਆ, ਜੇ ਅਸੀਂ ਤੇ ਮਾੜੀ ਇੱਥੇ ਤੋਂ ਹੁਣ ਵੇਖੋ ਜੰਗਲਾਤ ਤੇ ਕਹਿੰਦੇ ਨੇ ਵੀ ਸਾਨੂੰ ਪਰਮਿਸ਼ਨ ਲੈਣੀ ਪਏਗੀ। ਜਿਹੜਾ ਡੇਰਾ ਬਿਆਸ ਨੇ ਜੋ ਕੁਝ ਕੀਤਾ, ਕਿਹਦੇ ਕੋਲ ਪਰਮਿਸ਼ਨ ਲਈ ਆ? ਸਾਡਾ ਵੇਖੋ ਦੁੱਖ ਆ, ਅਸੀਂ ਕਿਹਦੇ ਕੋਲ ਰੋਣਾ ਤੁਹਾਡੇ ਕੋਲ। ਸੋ ਇਸ ਤੋਂ ਬਗੈਰ ਇੱਕ ਇੱਕ ਚੀਜ਼ ਮੈਂ ਤੁਹਾਨੂੰ ਹੋਰ ਤੁਹਾਡੇ ਧਿਆਨ ਚ ਲਿਆਉਣਾ, ਉਹ ਪਰਸਨਲ ਤੌਰ ਦੇ ਉੱਤੇ ਆ, ਉਹ ਤੁਸੀਂ ਆਪਣੇ ਮਤਲਬ ਕਿ ਟੀਮ ਵਗੈਰਾ ਨੋਟ ਕਰਾ ਦਿਓ ਕਿ ਜਿਹੜੀ ਰਾਸ਼ਨ ਹੈ ਨਾ, ਜਿਹੜਾ ਰਾਸ਼ਨ ਦੇ ਉੱਤੇ ਇਸ ਟਾਈਮ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਲੋਕਾਂ ਦੇ ਨਾਲ ਜਿਹੜੇ ਲੈ ਕੇ ਆ ਰਹੇ ਨੇ, ਉਹ ਸਰਧਾ ਭਾਵਨਾ ਨਾਲ ਲੈ ਰਹੇ ਨੇ। ਇੱਥੋਂ ਤੱਕ ਆ ਕਿ ਸਹਾਰਨਪੁਰ ਤੋਂ ਸਾਡੇ ਕੋਲ ਰਿਪੋਰਟਾਂ ਆਈਆਂ ਤੇ ਬੀਬੀਆਂ ਨੇ ਆਪਣੇ ਗਹਿਣੇ ਲਾਹ ਕੇ ਉਹ ਵੇਚਤੇ ਤੇ ਉਹ ਰਾਸ਼ਨ ਇੱਥੇ ਆ ਰਿਹਾ ਤੇ ਉਹ ਲੁੱਟਿਆ ਜਾ ਰਿਹਾ। ਇੱਕ ਪੰਜਾਬ ਲੈਵਲ ਤੇ ਡੀਸੀ ਸਾਹਿਬਾਨਾਂ ਨੂੰ ਪੱਤਰ ਲਿਖ ਕੇ ਤੇ ਉਹ ਕਮੇਟੀ ਬਣਾਓ ਜ਼ਿਲ੍ਹਾ ਲੈਵਲਾਂ ਤੇ, ਅੱਗੋਂ ਬਲਾਕ ਲੈਵਲ ਤੇ ਤੇ ਪਿੰਡ ਲੈਵਲ ਤੱਕ ਹੁੰਦਿਆਂ ਉਹਨੇ ਲੋੜਵੰਦਾਂ ਤੱਕ ਜਾਵੇ। ਇੱਥੇ ਤੁਸੀਂ ਸੜਕ ਤੇ ਕਿਤੇ ਵੀ ਪਿੰਡ ਤੋਂ ਲੰਘ ਕੇ ਵੇਖ ਲਓ, ਤੁਹਾਡੀ ਕਾਫਲੇ ਨਾਲ ਨਹੀਂ, ਉਸ ਤਰ੍ਹਾਂ ਜੇ ਤੁਸੀਂ ਜਾ ਕੇ ਤੁਹਾਡੀ ਗੱਡੀ ਦੇ ਅੱਗੇ ਬੰਦੇ ਜਿਹੜੇ ਆ ਉਹ ਆ ਜਾਣਗੇ, ਬੀਬੀਆਂ ਬੱਚੇ ਆ ਜਾਣਗੇ। ਸੋ ਇਹ ਵੰਡ ਜਿਹੜੀ ਆ ਇਹ ਠੀਕ ਹੋਣੀ ਚਾਹੀਦੀ ਹੈ। ਇੱਕ ਹੋਰ ਚੱਕ ਮਤਲਬ ਕਿ ਜਿਸ ਤਰ੍ਹਾਂ ਆਹ ਵੇਖੋ ਤੁਸੀਂ ਹੁਣ ਆਹ ਜੀ ਇਸੇ ਤਰ੍ਹਾਂ ਹੀ ਆਹ ਰਾਵੀ ਦਰਿਆ, ਆਹ ਉੱਜ ਦਰਿਆ, ਇੱਥੇ ਇੱਕ ਦਰਿਆ ਹੋਰ ਹੈ ਜਿਹੜਾ ਇਹਦੇ ਵਿੱਚ ਮਿਲਦਾ ਹੈ, ਇਹਦੇ ਵਿੱਚ ਇੱਕ ਹੋਰ ਹੈ, ਇੱਥੇ ਚਾਰ ਦਰਿਆ ਇਕੱਠੇ ਹੋ ਜਾਂਦੇ ਨੇ। ਇਹ ਮਕੌੜਾ ਪੱਤਨ ਜਿੱਥੋਂ ਮੇਰੇ ਖਿਆਲ ਆਪ ਜੀ ਹੋ ਕੇ ਵੀ ਆਏ।
ਹੋ ਗਿਆ ਹੈ।
ਇਹ ਆ ਇੱਥੇ ਚਾਰਾਂ ਦਾ ਪਾਣੀ ਇਕੱਠਾ ਹੋ ਕੇ ਇਹ ਪਾਣੀ ਜਿਹੜਾ ਇੱਧਰ ਆ ਪਾਕਿਸਤਾਨ ਨੂੰ ਜਾਂਦਾ ਹੈ। ਬੀਐਸਐਫ ਨੇ ਕੀ ਕੀਤਾ ਕਿ ਉਹਨਾਂ ਦੀ ਆਹ ਨਿੱਕਾ ਚੌਂਕੀ ਆ ਇੱਥੇ ਆ, ਉਹਨਾਂ ਨੇ ਆਹ ਦੀਵਾਰ ਜਿਹੜੀ ਆ ਇਹ ਕੱਢੀ ਆ, ਇਹ ਦੀਵਾਰ ਕੱਢ ਕੇ ਤੇ ਆਹ ਬਣਾਤੀ। ਇੱਥੇ ਜਿਹੜਾ ਛੇ ਸੌ ਫੁੱਟ ਸਿਰਫ ਪਾਣੀ ਰਹਿ ਗਿਆ, ਮਤਲਬ ਜਗ੍ਹਾ ਰਹਿ ਗਈ।
ਜਗ੍ਹਾ ਰਹਿ, ਅੱਛਾ।
ਇੱਥੋਂ ਹੁਣ ਕੀ ਹੋਇਆ ਕਿ ਪਹਿਲਾਂ ਤੇ ਆਹ ਜਿਹੜੀਆਂ ਆਹ ਜਿਹੜੀ ਜ਼ਮੀਨ ਹੈ ਨਾ, ਆਹ ਸਾਰੀ ਇੱਥੋਂ ਬਰਬਾਦ ਹੋ ਗਈ, ਦਰਿਆ ਬਰਬਾਦ ਹੋ ਗਈ ਆ। ਇਹ ਅਸੀਂ ਤੁਹਾਨੂੰ ਫਰਦਾ ਲਵਾ ਕੇ ਦੇਵਾਂਗੇ ਤੇ ਪਹਿਲਾਂ ਕਿੰਨੀ ਸੀ ਤੇ ਹੁਣ ਕਿੰਨੀ ਆ। ਕੀ ਹੋਇਆ ਜਦੋਂ ਇਸ ਵਾਰੀ ਇਸ ਦੀਵਾਰ ਦੇ ਕਾਰਨ ਪਾਣੀ ਥੱਲੋਂ ਕ੍ਰਾਸ ਨਹੀਂ ਹੋਇਆ, ਇਹ ਪਾਣੀ ਆ ਆਇਆ, ਇੱਥੇ ਪਾਣੀ ਸਾਰਾ ਇਕੱਠਾ ਹੋ ਗਿਆ, ਇਹ ਸਾਰਾ ਪਾਣੀ ਇੱਧਰ ਆ ਗਿਆ। ਆ ਵੀ ਤੁਸੀਂ ਟੁੱਟ ਗਈ, ਆ ਵੀ ਤੁਸੀਂ ਟੁੱਟ ਗਈ, ਆ ਵੀ ਤੁਸੀਂ ਟੁੱਟ ਗਈ, ਇਹ ਸਾਰੀਆਂ ਤੁਸੀਆਂ ਟੁੱਟ ਕੇ ਤੇ ਫਿਰ ਦੀਨਾਨਗਰ, ਗੁਰਦਾਸਪੁਰ, ਡੇਰਾ ਬਾਬਾ ਨਾਨਕ, ਰਮਦਾਸ, ਅਜਨਾਲਾ ਤੇ ਲੋਪੋਕੇ, ਇਹ ਸਾਰੀ ਜਿਹੜੀ ਬਰਬਾਦੀ ਹੋਈ ਆ ਇਹ ਸਿਰਫ ਐਸ ਦੇ ਕਾਰਨ ਹੋਈ। ਇਸ ਤੋਂ ਅੱਗੇ ਹੋਰ ਤੁਹਾਨੂੰ ਦੱਸਾਂ ਕਿ ਇਸੇ ਤਰ੍ਹਾਂ ਅੱਗੇ ਇੱਥੇ ਅੱਗੇ ਜਾ ਕੇ ਆਦੀ ਪਿੰਡ ਹੈ, ਆਦੀ ਪਿੰਡ ਜਿਹੜਾ ਉੱਥੇ ਵੀ ਬੀਐਸਐਫ ਦੀ ਚੌਕੀ।
ਅੱਜ ਇੱਥੇ ਇੱਕ ਨੌਮਣੀ ਨਾਲਾ ਹੈ, ਉਹ ਨੌਮਣੀ ਨਾਲਾ ਜਿਹੜਾ ਹੈ ਉਹ ਅੱਗੇ ਜਾਂਦਾ। ਨੌਮਣੀ ਨਾਲੇ ਦੇ ਉੱਤੇ ਬੀਐਸਐਫ ਵਾਲਿਆਂ ਨੇ ਜਿਹੜਾ ਪੁਲ ਬਣਾਇਆ, ਉੱਥੇ ਦਰਵਾਜ਼ੇ ਰੱਖਿਆ ਸਿਰਫ ਚਾਰ ਪੰਜ, ਉੱਥੋਂ ਦੀ ਪਾਣੀ ਇਸ ਟਾਈਮ ਤੇ ਲੰਘਦਾ। ਉਹ ਪਾਣੀ ਜੇ ਨਾ ਕਢਾਏਗਾ ਤੇ ਦੋ ਮਹੀਨੇ ਪਾਣੀ ਨਹੀਂ ਸੁੱਕਣਾ। ਕੀ ਕੀਤਾ ਇਹਨਾਂ ਨੇ ਵੀ ਦਰਵਾਜ਼ੇ ਜਿਹੜੇ ਸੀ ਥੱਲੇ ਬੰਦ ਰੱਖੇ। ਉੱਥੋਂ ਇਹ ਕਹਿੰਦੇ ਨੇ ਵੀ ਥੱਲਿਓਂ ਬੰਦੇ ਆ ਜਾਂਦੇ। ਹੁਣ ਬੰਦਿਆਂ ਦਾ ਤੇ ਇਹਨਾਂ ਨੂੰ ਖਤਰਾ, ਤੇ ਅਸੀਂ ਵੀ ਕਹਿੰਦੇ ਆ ਵੀ ਚਲੋ ਉੱਥੇ ਸਾਡੀ ਸਿਕਿਉਰਿਟੀ ਵਾਸਤੇ ਆ, ਭਲੇ ਵਾਸਤੇ ਹੀ ਆ, ਸਾਡੇ ਦੇਸ਼ ਵਾਸਤੇ ਆ। ਪਰ ਪਾਣੀ ਦੇ ਦਰਵਾਜ਼ੇ ਬੰਦ ਕਰਤੇ। ਦਰਵਾਜ਼ੇ ਬੰਦ ਕਰਨ ਦੇ ਨਾਲ ਪਿੱਛੇ ਬਰਬਾਦੀ ਹੋ ਗਈ। ਇਹ ਜਿਹੜੀ ਇਸ ਤਰ੍ਹਾਂ ਦੀ ਸਿਕਿਉਰਿਟੀ ਆ, ਉਹਨਾਂ ਨੂੰ ਸਾਰਿਆਂ ਨੂੰ ਸੁਚੇਤ ਕਰਨ ਦੀ ਲੋੜ ਹੈ। ਬੀਐਸਐਫ ਦੇ ਨਾਲ ਅਫਸਰ, ਸੀਨੀਅਰ ਅਫਸਰਾਂ ਨਾਲ, ਮੰਤਰੀਆਂ ਤੱਕ, ਕੇਂਦਰ ਤੱਕ ਇਹ ਗੱਲ ਕਰਕੇ ਇਹ ਤੁਹਾਡੇ ਲੈਵਲ ਦਾ ਮਤਲਬ ਇਹ ਮਸਲਾ, ਇਹ ਇਹਨੂੰ ਸਾਰਾ ਜਿਹੜਾ ਇਹ ਕਰਨਾ ਬੜਾ ਜ਼ਰੂਰੀ ਹੈ।
ਕਰ ਕਰ ਕਰ
ਹਾਂ
ਹੋਰ
ਹਾਂਜੀ,
ਆ ਤਾਂ ਆ, ਇਹਦੇ ਚ ਵੈਸੇ ਹੋ ਜਾਣਾ ਚਾਹੀਦਾ, ਸੈਂਚਰੀ ਵਾਲਾ ਤਾਂ ਹੋ ਜਾਣਾ ਚਾਹੀਦਾ।
ਸੈਂਚਰੀ ਵਾਲਾ ਤੇ ਕੋਈ ਕੰਮ ਨਹੀਂ ਹੈਗਾ ਜੀ। ਅੱਗੇ ਸਾਰਾ ਪੰਜਾਬ ਰੁੜ ਗਿਆ ਤੇ ਇਹਨਾਂ ਨੂੰ ਸੈਂਚਰੀ ਦੇ ਨਾਲ ਹੀ ਆ ਚਾਰ ਦਰਖਤਾਂ ਨੂੰ।